ਹਿਮਾਚਲ ਪ੍ਰਦੇਸ਼ ਦੇ ਵਿਸ਼ਵ ਪ੍ਰਸਿੱਧ ਸ਼ਕਤੀਪੀਠ ਸ਼੍ਰੀ ਨੈਣਾ ਦੇਵੀ ਜੀ ਦੇ ਵਿੱਚ ਮੌਸਮ ਦੇ ਬਦਲਦੇ ਮਿਜਾਜ ਦੇ ਬਾਵਜੂਦ ਸ਼ਰਧਾਲੂਆਂ ਦੀ ਆਸਥਾ ਡੋਲੀ ਨਹੀਂ। ਬੀਤੀ ਰਾਤ ਤੋਂ ਇਲਾਕੇ ਦੇ ਵਿੱਚ ਭਾਰੀ ਮੀਂਹ ਅਤੇ ਤੇਜ਼ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ, ਪਰ ਗੁਪਤ ਨਵਰਾਤਿਆਂ ਦੇ ਪੰਜਵੇਂ ਦਿਨ ਮਾਂ ਦੇ ਦਰਸ਼ਨਾਂ ਲਈ ਸੰਗਤਾਂ ਦਾ ਉਤਸ਼ਾਹ ਦੇਖਣ ਯੋਗ ਹੈ। ਪਹਾੜਾਂ ਤੇ ਚੱਲ ਰਹੀਆਂ ਤੇਜ਼ ਹਵਾਵਾਂ ਅਤੇ ਮੀਂਹ ਦੇ ਬਾਵਜੂਦ ਸ਼ਰਧਾਲੂਆਂ ਦੇ ਕਦਮ ਰੁਕਣ ਦਾ ਨਾਮ ਨਹੀਂ ਲੈ ਰਹੇ। ਮਾਂ ਦੇ ਜੈਕਾਰਿਆਂ ਨਾਲ ਪੂਰੀਆਂ ਪਹਾੜੀਆਂ ਗੂੰਜ ਰਹੀਆਂ ਹਨ। ਸ਼ਰਧਾਲੂਆਂ ਦਾ ਕਹਿਣਾ ਹੈ ਕਿ ਮਾਂ ਦੇ ਦਰਸ਼ਨ ਦੀ ਤੜਫ ਅੱਗੇ ਇਹ ਮੀਂਹ ਅਤੇ ਠੰਡ ਕੁਝ ਵੀ ਨਹੀਂ। ਉਹ ਹਰ ਸਾਲ ਇਸੇ ਵਿਸ਼ਵਾਸ ਨਾਲ ਇੱਥੇ ਨਤਮਸਤਕ ਹੋਣ ਆਉਂਦੇ ਹਨ। ਠੰਡ ਤੋਂ ਬਚਣ ਲਈ ਸਥਾਨਕ ਦੁਕਾਨਦਾਰਾਂ ਨੇ ਥਾਂ-ਥਾਂ ਤੇ ਅੱਗ ਸੇਕਣ ਦਾ ਪ੍ਰਬੰਧ ਕੀਤਾ ਹੈ। ਇਹ ਅੱਗ ਨਾ ਸਿਰਫ ਦੁਕਾਨਦਾਰਾਂ ਨੂੰ ਆਪਣਾ ਕੰਮ ਜਾਰੀ ਰੱਖਣ ਦੇ ਵਿੱਚ ਮਦਦ ਕਰ ਰਹੀ ਹੈ, ਸਗੋਂ ਦੂਰ-ਦੂਰ ਤੋਂ ਆਏ ਸ਼ਰਧਾਲੂ ਵੀ ਇੱਥੇ ਸੇਕ ਕੇ ਠੰਡ ਤੋਂ ਰਾਹਤ ਪਾ ਰਹੇ ਹਨ। ਦੁਕਾਨਦਾਰਾਂ ਦੇ ਮੁਤਾਬਕ ਮੌਸਮ ਭਾਵੇਂ ਸਖਤ ਹੈ, ਪਰ ਸ਼ਰਧਾਲੂਆਂ ਦੀ ਸੇਵਾ ਕਰਨਾ ਹੀ ਉਹਨਾਂ ਦਾ ਅਸਲੀ ਕਰਮ ਹੈ। ਇਹ ਮੀਂਹ ਸਥਾਨਕ ਕਿਸਾਨਾਂ ਅਤੇ ਬਾਗਬਾਨਾਂ ਲਈ ਅੰਮ੍ਰਿਤ ਬਣ ਕੇ ਵਰਿਆ ਹੈ। ਲੰਬੇ ਸਮੇਂ ਤੋਂ ਮੀਂਹ ਦੀ ਉਡੀਕ ਕਰ ਰਹੇ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨਾਲ ਫਸਲਾਂ ਨੂੰ ਬਹੁਤ ਫਾਇਦਾ ਹੋਵੇਗਾ। ਬਿਹਤਰ ਪੈਦਾਵਾਰ ਦੀ ਉਮੀਦ ਕਾਰਨ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉੱਥੇ ਹੀ ਦੂਰ-ਦੂਰ ਤੋਂ ਪਹੁੰਚੇ ਸ਼ਰਧਾਲੂਆਂ ਦਾ ਕਹਿਣਾ ਹੈ ਕਿ ਮੌਸਮ ਭਾਵੇਂ ਕਿੰਨਾ ਵੀ ਖਰਾਬ ਕਿਉਂ ਨਾ ਹੋਵੇ, ਮਾਂ ਦੇ ਦਰਸ਼ਨ ਕਰਨਾ ਹੀ ਉਹਨਾਂ ਦਾ ਮੁੱਖ ਟੀਚਾ ਹੈ। ਉਹਨਾਂ ਮੁਤਾਬਕ ਉਹ ਹਰ ਸਾਲ ਇਸੇ ਅਟੁੱਟ ਵਿਸ਼ਵਾਸ ਨਾਲ ਇੱਥੇ ਆਉਂਦੇ ਹਨ ਅਤੇ ਮਾਂ ਦੇ ਦਰਬਾਰ ਦੇ ਵਿੱਚ ਆ ਕੇ ਉਹਨਾਂ ਦੀਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਕੁਦਰਤ ਦੇ ਵੱਖ-ਵੱਖ ਰੰਗਾਂ ਦੇ ਵਿਚਕਾਰ ਸ਼੍ਰੀ ਨੈਣਾ ਦੇਵੀ ਜੀ ਦਾ ਇਹ ਸਥਾਨ ਆਸਥਾ, ਸੇਵਾ ਅਤੇ ਉਮੀਦ ਦਾ ਕੇਂਦਰ ਬਣਿਆ ਹੋਇਆ ਹੈ। ਭਗਤਾਂ ਦੀ ਭੀੜ ਇਹ ਸਾਬਤ ਕਰ ਰਹੀ ਹੈ ਕਿ ਮਾਂ ਦੇ ਦਰ ਤੇ ਮੌਸਮ ਨਹੀਂ, ਸਿਰਫ ਮੁਹੱਬਤ ਅਤੇ ਵਿਸ਼ਵਾਸ ਚੱਲਦਾ ਹੈ। ਸ਼੍ਰੀ ਨੈਣਾ ਦੇਵੀ ਤੋਂ Punjab Tv Prime ਦੇ ਲਈ ਸੁਭਾਸ਼ ਚੰਦੇਲ ਦੇ ਨਾਲ rakeshrana ਦੀ ਰਿਪੋਰਟ।
ਪੰਜਾਬ ਤੋਂ ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ ਤੋਂ ਆਇਆ। ਸਾਰੇ ਪਰਿਵਾਰ ਮਾਈ ਰਾਣੀ ਦੇ ਦਰਸ਼ਨ ਕਰਨ ਨੈਣਾ ਦੇਵੀ, ਤੇ ਅੱਜ ਬਾਰਿਸ਼ ਨੇ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਨੈਣਾ ਦੇ ਵਿੱਚ, ਤੇ ਪਰ ਫਿਰ ਵੀ ਭਗਤ ਨੇ ਜਿਹੜੇ ਮਾਈ ਰਾਣੀ ਦੇ ਦਰਸ਼ਨ ਕਰਨ ਲਈ ਬੇਤਾਬ ਨੇ ਤੇ ਬੜੀ ਹੁੰਮ ਹੁਮਾ ਕੇ ਆ ਰਹੇ ਨੇ। ਜੈ ਮਾਤਾ ਦੀ।
ਜੈ ਮਾਤਾ ਦੀ।
ਭਾਜੀ, ਵਰਖਾ ਬਹੁਤ ਹੋ ਰਹੀ ਰਾਤ ਦੀ, ਠੰਡ ਹੋ ਰਹੀ ਬਹੁਤ ਜ਼ਿਆਦਾ। ਅੱਗ ਸੇਕ ਰਹੇ ਅਸੀਂ, ਬਹੁਤ ਜ਼ਿਆਦਾ ਠੰਡੀ, ਬਹੁਤ ਠੰਡੀ ਹੋ ਰਹੀ ਹੈ।